ਵੀ ਯਾਰ ਲੋਕੀ ਇਦਾਂ ਦੀਆਂ ਗੱਲਾਂ ਕਰ ਰਹੇ, ਮੇਰੇ ਤੇ ਚਿੱਤ ਖਿਆਲ ਵਿੱਚ ਵੀ ਮੇਰੇ ਨਾਲ ਤਾਂ ਇਦਾਂ ਹੋਈ ਨਹੀਂ ਸੀ।
ਆਪ ਦੇ ਵਿੱਚ ਜਾਂਦੇ ਜਾਂਦੇ ਰਹਿ ਗਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚਲ ਗਏ।
ਮੈਂ ਆਮ ਆਦਮੀ ਪਾਰਟੀ ਜੁਆਇਨ ਕਦੋਂ ਕੀਤੀ? ਮੈਂ ਤਾਂ ਜੁਆਇਨ ਹੀ ਨਹੀਂ ਕੀਤੀ। ਮੇਰੇ ਤੇ ਕਾਹਨੂੰ ਮੇਰੇ ਪਿੱਛੇ ਹੱਥ ਧੋ ਕੇ ਇੰਨੇ ਪਏ ਹੋਏ, ਇੱਥੇ ਤਾਂ ਉਹ ਬੰਦੇ ਚਲ ਗਏ, ਉਹਨਾਂ ਨੂੰ ਜਾ ਕੇ ਪੁੱਛਣ।
ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੀ ਪਸੰਦ ਬਣੇ ਤੇ ਉਸ ਤੋਂ ਬਾਅਦ ਰਾਜਨੀਤੀ ਦੇ ਉੱਤੇ ਉਤਰੇ।
ਮੈਂ ਸਨਮਾਨ ਲੈਣ ਲਈ ਤਾਂ ਕਦੇ ਵੀ ਨਹੀਂ ਕੰਮ ਕੀਤਾ ਸੀ, ਉਹ ਮਿਲ ਗਏ, ਪਰ ਇੱਦਾਂ ਮਕਸਦ ਨਹੀਂ ਸੀ ਸਾਡਾ ਭਈ ਹਾਈਲਾਈਟ ਹੋਣਾ, ਹਾਈਲਾਈਟ ਹੋ ਕੇ ਰਾਜਨੀਤੀ ਚ ਆਉਣਾ।
ਰਾਜਨੀਤੀ ਦੇ ਵਿੱਚ ਆ ਕੇ ਤੁਹਾਡੇ ਤੋਂ ਉਹ ਅਜਿਹੀ ਸੇਵਾ ਹੋਵੇਗੀ ਜਿਵੇਂ ਤੁਸੀਂ ਅਫਸਰ ਰਹਿ ਕੇ ਕੀਤਾ?
ਦੇਖੋ ਸਹੀ ਵੀ ਰਾਜਨੀਤੀ 'ਚ ਜਾ ਕੇ ਕੀ ਪ੍ਰੂਵ ਕਰਦਾ। ਤੇ ਪੈਸੇ ਇਕੱਠੇ ਕਰਨੇ ਹੁੰਦੇ ਤਾਂ DHO ਸ਼ਿਪ ਦਾ ਪੀਰੀਅਡ ਵੀ ਬਹੁਤ ਸੀਗਾ ਮੇਰੇ ਕੋਲ, ਮੈਂ ਕਰ ਸਕਦਾ ਸੀ, ਉਹ ਤਾਂ ਹੱਥ 'ਚ ਸੀਗਾ।
ਹਾਲ ਹੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਏ ਡਾਕਟਰ ਲਖਵੀਰ ਹੋਰੀ ਕਾਫੀ ਸੁਰਖੀਆਂ ਦੇ ਵਿੱਚ ਨੇ। ਕਈ ਸਵਾਲ ਇਹਨਾਂ ਦੇ ਉੱਪਰ ਪਹਿਲਾਂ ਜਦੋਂ ਇਹਨਾਂ ਦੀ ਜੁਆਇਨਿੰਗ ਹੋਈ ਉਦੋਂ ਤੋਂ ਹੀ ਚੱਲਣੇ ਸ਼ੁਰੂ ਹੋ ਗਏ ਕਿ ਆਪ ਦੇ ਵਿੱਚ ਜਾਂਦੇ ਜਾਂਦੇ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦੇ ਦੇ ਵਿੱਚ ਜਿਹੜਾ ਹੈ ਉਹ ਜੁਆਇਨਿੰਗ ਕਰ ਲਈ। ਕਈ ਚੀਜ਼ਾਂ ਨੇ, ਉਸ ਬਾਰੇ ਜਿਹੜਾ ਹੈ ਉਹ ਅਸੀਂ ਡਾਕਟਰ ਲਖਵੀਰ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ। ਲੋਕ ਇਹਨਾਂ ਨੂੰ ਧਾਕੜ ਅਫਸਰ ਵਜੋਂ ਜ਼ਿਆਦਾ ਜਾਣਦੇ ਨੇ। ਡਾਕਟਰ ਲਖਵੀਰ ਹੋਰੀ ਸਾਡੇ ਨਾਲ ਗੱਲਬਾਤ ਕਰਦੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੇ ਮੁਬਾਰਕਾਂ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਏ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ, welcome.
ਅੱਛਾ, ਜਦੋਂ ਤੁਹਾਡੀ ਜੁਆਇਨਿੰਗ ਹੁੰਦੀ ਹੈ ਉਸ ਤੋਂ ਬਾਅਦ ਹੀ ਕਈ ਸਵਾਲ ਜਿਹੜੇ ਨੇ ਉਹ ਖੜੇ ਹੋ ਜਾਂਦੇ ਨੇ ਕਿ ਆਪ ਦੇ ਵਿੱਚ ਜਾਂਦੇ ਜਾਂਦੇ ਰਹਿ ਗਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚੱਲ ਗਏ। ਇਹ ਚੀਜ਼ ਨੂੰ, ਇਹ ਸਵਾਲ ਨੂੰ ਕਿਵੇਂ ਤੁਸੀਂ ਦੇਖਦੇ ਹੋ? ਜੋ ਪੁੱਛ ਰਹੇ ਨੇ ਉਹਨਾਂ ਨੂੰ ਕਿਵੇਂ ਦੇਖਦੇ?
ਦੇਖੋ, ਗੱਲ ਇਹ ਹੈਗੀ ਆ ਵੀ ਜਿੱਦਾਂ ਹੁਣ ਤੁਹਾਡੀ ਗੱਲ ਹੈ, ਤੁਹਾਡੇ ਨਾਲ ਵੀ ਕਈ ਵਾਰ ਇਦਾਂ ਦਾ ਕੁਝ ਵਾਪਰਿਆ ਹੋਣਾ ਵੀ ਯਾਰ ਲੋਕੀ ਇਦਾਂ ਦੀਆਂ ਗੱਲਾਂ ਕਰ ਰਹੇ, ਮੇਰੇ ਤੇ ਚਿੱਤ ਖਿਆਲ ਵਿੱਚ ਵੀ ਮੇਰੇ ਨਾਲ ਤਾਂ ਇਦਾਂ ਹੋਈ ਨਹੀਂ ਸੀ। ਤੁਸੀਂ ਤਾਂ ਮੈਨੂੰ ਲੱਗਦਾ ਵੀ ਸ਼ਰਾਬ ਦੇ ਠੇਕੇ ਮੂਹਰੇ ਬੰਦਾ ਸ਼ਰੀਫ ਵੀ ਖੜਾ ਭਾਵੇਂ ਕਿਸੇ ਦੀ ਵੇਟ ਹੀ ਕਰਦਾ ਹੋਵੇ ਤੇ ਲੋਕੀ ਕਹਿਣ ਪਿੱਛੇ ਸ਼ਰਾਬ ਲੈਣ ਲਈ ਖੜਾ। ਲੋਕਾਂ ਦੀ ਲੋਕਾਂ ਦੇ ਸਵਾਲ ਤਾਂ ਜਨਰੇਟ ਹੁੰਦੇ ਰਹਿੰਦੇ ਆ। ਮੈਂ ਤਾਂ ਸਿਰਫ ਇਹੀ ਕਹਿਣਾ ਚਾਹੁੰਦਾ ਵੀ ਮੈਂ ਆਮ ਆਦਮੀ ਪਾਰਟੀ ਜੁਆਇਨ ਕਦੋਂ ਕੀਤੀ? ਮੈਂ ਤਾਂ ਜੁਆਇਨ ਹੀ ਨਹੀਂ ਕੀਤੀ ਕਿਤੇ, ਹੈਗੀ ਜੁਆਇਨਿੰਗ ਕੀਤੀ। ਜਿਹੜੀ ਗੱਲ ਉੱਥੇ ਦੀ ਆ, ਜਿਹੜੀ ਉਹ ਜਾਣਦੀ ਆ ਜਾਂ ਉਹਦੇ ਨਾਲ ਸਾਡੇ ਦੋਸਤ ਹੈ, ਤੁਹਾਡੇ ਨਾਲ ਮੀਟਿੰਗਾਂ ਕਰਾਉਣ ਲਈ ਕਿੰਨੀ ਵਾਰੀ ਮੀਟਿੰਗ, ਪਹਿਲਾਂ ਵੀ ਤਾਂ ਮੀਟਿੰਗ ਹੋਈ ਆ। ਆਮ ਆਦਮੀ ਪਾਰਟੀ ਦੇ ਕਿੱਡਾ ਵੱਡਾ ਕੁਣਬਾ ਜਿਹੜਾ ਸਾਡਾ ਬਹੁਤ ਕਰੀਬ ਹੈ, ਸਾਡੇ ਮਿੱਤਰ ਆ, ਬਹੁਤ ਮਿੱਤਰਚਾਰਾ। ਮੇਰਾ ਤਾਂ ਸਾਰੀਆਂ ਪਾਰਟੀਆਂ ਨਾਲ ਵੀ ਬਹੁਤ ਪਿਆਰ ਹੈ। ਕੋਸ਼ਿਸ਼ ਸੀਗੀ ਉਹਨਾਂ ਦੀ ਵੀ ਡਾਕਟਰ ਸਾਹਿਬ ਚਲੋ ਤੁਹਾਨੂੰ ਉਹਦੇ ਨਾਲ ਮੁਲਾਕਾਤ ਕਰਾਉਂਦੇ, ਉਹਨਾਂ ਨਾਲ ਮਿਲਾਉਂਦੇ, ਚੱਲਦਾ ਰਹਿੰਦਾ ਸੀ। ਸੋ ਜਦੋਂ ਉਹ ਜਿਹੜੀ ਮੀਟਿੰਗ ਸੀਗੀ ਉਹ ਮੀਟਿੰਗ ਸੀ, ਪਰ ਵਿੱਚ ਵਿਚਾਲੇ ਸਾਨੂੰ ਪਤਾ ਲੱਗਾ ਵੀ ਤੁਹਾਨੂੰ ਜੁਆਇਨ ਹੀ ਅਸੀਂ ਕਰਾਉਣਾ ਕਹਿੰਦੇ ਜੀ। ਪਰ ਮੈਂ ਕੁਛ ਗੱਲਾਂ ਇਹੋ ਜਿਹੀਆਂ ਜਿਹੜੀਆਂ ਮੈਨੂੰ ਨਹੀਂ ਖਰੀਆਂ ਲੱਗੀਆਂ ਫਿਰ ਇਨ ਬਿਟਵੀਨ, ਅਤੇ ਮੈਂ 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 ਵੀ ਆਪਣਾ ਫਿਰ ਰਵੱਈਆ ਜਿਹੜਾ ਰੁੱਖ ਸੀ ਉਹ ਵੀ ਉਹ ਵੀ ਬਦਲਿਆ। ਅਤੇ ਮੈਂ ਮੈਂ ਮੇਰਾ ਵੀ ਸੁਭਾਵਿਕ ਸੀਗਾ ਫਿਰ ਜੇ ਤੁਹਾਡੀ ਮੈਨੂੰ ਸ਼ਰਤ ਨਹੀਂ ਮਨਜ਼ੂਰ, ਤੁਹਾਡੀ ਕੋਈ ਗੱਲ ਨਹੀਂ ਮੈਨੂੰ ਮਨਜ਼ੂਰ, ਤਾਂ ਮੈਨੂੰ ਪੂਰਾ ਹੱਕ ਆ, ਮੈਂ ਮੈਂ ਜੋ ਮਰਜ਼ੀ ਕਵਾਂ।
ਤੇ ਜਦੋਂ ਉਹਨਾਂ ਨੂੰ ਲੱਗਾ ਵੀ ਸਾਡੀ ਗੱਲਬਾਤ ਨਹੀਂ ਬਣਨੀ ਜਾਂ ਇੱਥੇ ਨਹੀਂ ਠੀਕ ਹੈਗਾ, ਤੇ ਉਹਨਾਂ ਨੇ ਫਿਰ ਸਾਨੂੰ ਕਿਹਾ ਜੀ ਮੀਟਿੰਗ ਫਿਰ ਕਰਨ ਦਾ ਫਾਇਦਾ ਨਹੀਂ ਹੈਗਾ, ਤੇ ਅਸੀਂ ਵਾਪਸ ਆ ਗਏ। ਉਹ ਮੀਟਿੰਗ ਸੀਗੀ ਸਿੰਪਲੀ, ਬਾਅਦ ਚ ਜੁਆਇਨਿੰਗ ਮੈਨੂੰ ਕਹਿਣ ਲੱਗ ਪਏ, ਮੇਰੇ ਮਿੱਤਰ ਸੀ ਸਾਰਾ ਮਿੱਤਰਚਾਰਾ ਜਿਹੜਾ ਨਾਲ ਗਿਆ ਸੀ। ਬਾਕੀ ਗੱਲ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ ਹੈ ਤੇ ਕਰ ਲਈ ਆ, ਤੇ ਔਰ ਬਹੁਤ ਹੀ ਇੱਜ਼ਤ ਨਾਲ, ਬੜੇ ਰਿਸਪੈਕਟਫੁਲੀ, ਡਿਗਨਿਟੀ ਨਾਲ ਉੱਥੇ ਗਏ ਆ। ਜਲੀਲ ਹੋ ਕੇ ਤਾਂ ਜਾਣਾ ਵੀ ਨਹੀਂ ਚਾਹੀਦਾ ਮੇਰਾ ਖਿਆਲ ਕਿਤੇ। ਬਾਕੀ ਮੈਂ ਇੰਨਾ ਜ਼ਰੂਰ ਕਹਿਣਾ ਭਈ ਮੈਂ ਤਾਂ ਜੁਆਇਨ ਵੀ ਨਹੀਂ ਕੀਤੀ ਪਾਰਟੀ, ਇੱਥੇ ਤਾਂ ਤਿੰਨ ਤਿੰਨ ਵਾਰ ਐਮ ਐਲ ਏ ਰਹੇ, ਉਹ ਦੋ ਦੋ ਵਾਰ ਦੋ ਦੋ ਵਾਰ ਮੁੱਖ ਮੰਤਰੀ ਰਹੇ, ਚਲੇ ਜਾਂਦੇ ਆ। ਮੇਰੇ ਤਾਂ ਕਾਹਨੂੰ ਮੇਰੇ ਪਿੱਛੇ ਹੱਥ ਧੋ ਕੇ ਇੰਨੇ ਪਏ ਹੋਏ, ਇੱਥੇ ਤਾਂ ਉਹ ਬੰਦੇ ਚਲੇ ਗਏ, ਉਹਨਾਂ ਨੂੰ ਜਾ ਕੇ ਪੁੱਛਣ। ਮੈਂ ਤਾਂ ਜੁਆਇਨ ਵੀ ਨਹੀਂ ਕੀਤੀ ਪਾਰਟੀ। ਹੁਣ ਮੈਂ ਜੁਆਇਨ ਪਾਰਟੀ 'ਚ ਗਿਆ ਆ ਔਰ ਫਾਰਮਲੀ ਗਿਆ ਆ। ਇਹਦੇ ਤੇ ਗੱਲ ਕਰੋ ਜਿਹੜੀ ਅੱਜ ਵਾਪਰੀ ਹੈ।
ਕਹਿੰਦੇ ਨੇ ਰਾਜਨੀਤੀ ਦਾ ਲਾਹਾ ਲੈਣ ਦੇ ਲਈ, ਰਾਜਨੀਤੀ ਦੇ ਵਿੱਚ ਪੈਰ ਧਰਨ ਦੇ ਲਈ ਇੱਕ ਤਰੀਕਾ ਅਪਣਾਇਆ। ਸੋਸ਼ਲ ਮੀਡੀਆ ਦੇ ਉੱਤੇ ਪਹਿਲਾਂ ਵਾਇਰਲ ਹੋਏ, ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੀ ਪਸੰਦ ਬਣੇ ਤੇ ਉਸ ਤੋਂ ਬਾਅਦ ਰਾਜਨੀਤੀ ਦੇ ਉੱਤੇ ਉਤਰੇ। ਇਹ ਗੱਲਾਂ ਜੋ ਕਿ ਚੱਲ ਰਹੀਆਂ ਨੇ, ਉਸ ਨੂੰ ਤੁਸੀਂ ਕਿੰਨਾ ਕੁ ਸੱਚ ਤੇ ਕਿਵੇਂ ਦੇਖਦੇ ਹੋ?
ਮੈਂ ਯਾਰ ਕਿੰਨੀ ਵਾਰੀ ਕਿਹਾ ਵੀ ਆਹ ਸਾਰੇ ਘਰ 'ਚ ਦੇਖੋ, ਆਹ ਰਿਵਾ ਜਿਹੜੇ ਇੰਨੇ ਅਵਾਰਡਸ ਮਿਲੇ ਆ, ਜਰਾ ਬਾਅਦ 'ਚ ਦੇਖ ਲਿਓ, ਇਹ ਭਰਿਆ ਪਿਆ ਕਮਰਾ ਸਾਰਾ, ਜਗ੍ਹਾ ਨਹੀਂ ਹੈਗੀ ਰੱਖਣ ਨੂੰ। ਮੈਂ ਇੱਕ ਗੱਲ ਕਰਦਾ, ਮੈਂ ਸਨਮਾਨ ਲੈਣ ਲਈ ਤਾਂ ਕਦੇ ਵੀ ਨਹੀਂ ਕੰਮ ਕੀਤਾ ਸੀ, ਉਹ ਮਿਲ ਗਏ, ਹੁਣ ਕੀ ਕਰਦਾ, ਧੱਕੇ ਮਾਰ ਦਿੰਦਾ। ਜੇ ਹੁਣ ਜੇ ਜਦੋਂ ਮੈਂ ਫੂਡ ਸੈਂਪਲਿੰਗ ਫੂਡ ਸੇਫਟੀ ਤੇ ਕੰਮ ਕੀਤਾ, ਇਮਾਨਦਾਰੀ ਨਾਲ ਕੰਮ ਕੀਤਾ, ਕਿਸੇ ਤੋਂ ਪੈਸੇ ਨਹੀਂ ਇਕੱਠੇ ਕੀਤੇ, ਕਲੈਕਸ਼ਨਾਂ ਨਹੀਂ ਕੀਤੀਆਂ, ਕਿਸੇ ਨੂੰ ਕੋਈ ਮਜਬੂਰ ਇੱਦਾਂ ਨਹੀਂ ਕੀਤਾ, ਲੋਕਾਂ ਦੀ ਸਿਹਤ ਬਾਰੇ ਫੋਕਸਡ ਸੀਗਾ। ਤਾਂ ਦੱਸੋ ਜੇ ਉਹਦੇ ਬਦਲੇ 'ਚ ਅਪਲੌਜ਼ ਮਿਲ ਗਿਆ, ਉਹਦੇ ਬਦਲੇ 'ਚ ਬੱਲੇ ਬੱਲੇ ਹੋ ਗਈ ਹੈ, ਤਾਂ ਮੈਨੂੰ ਉਹ ਤਾਂ ਤੁਹਾਨੂੰ ਵੀ ਖਰੀ ਲੱਗੂਗੀ, ਹਰ ਇੱਕ ਨੂੰ ਚੰਗੀ ਲੱਗੂਗੀ, ਬੁਰਾ ਕਿਹਨੂੰ ਲੱਗਦਾ ਹੈ? ਜੇ ਕਿਸੇ ਦੀ ਬੱਚਾ ਵੀ ਤੁਹਾਡੇ ਘਰ 'ਚ ਆਉਂਦਾ, ਕੋਈ ਚੰਗਾ ਕੰਮ ਕਰਦਾ, ਉਹ ਵੀ ਕਹਿੰਦਾ ਵੀ ਮੇਰੀ ਪਿੱਠ ਥੱਪ ਥਪਾਵੇ ਮੇਰਾ ਘਰ ਦਾ। ਤਾਂ ਜੇ ਪਰ ਇੱਦਾਂ ਮਕਸਦ ਨਹੀਂ ਸੀ ਸਾਡਾ ਭਈ ਹਾਈਲਾਈਟ ਹੋਣਾ, ਹਾਈਲਾਈਟ ਹੋ ਕੇ ਰਾਜਨੀਤੀ 'ਚ ਆਉਣਾ, ਇਹ ਮਕਸਦ ਨਹੀਂ ਸੀ। ਕਈ ਵਾਰੀ ਤੁਹਾਡਾ ਉਹਦੇ ਵਿੱਚੋਂ ਨਿਕਲ ਆਉਂਦੀ ਗੱਲ ਵੀ ਯਾਰ ਹੁਣ ਪਲੈਟਫਾਰਮ, ਕਿਉਂਕਿ ਜਦੋਂ ਤੁਸੀਂ ਜੋਬ ਕਰਦੇ ਆ ਤਾਂ ਮੇਰੇ ਖਿਆਲ ਸਾਢੇ ਕੁ ਤਿੰਨ ਸਾਲ ਦਾ ਪੀਰੀਅਡ ਬਹੁਤ ਹੁੰਦਾ DHO ਸ਼ਿਪ ਦਾ। ਲੋਕੀ ਤਾਂ ਦੋ ਦੋ ਸਾਲ ਹੀ DHO ਸ਼ਿਪ ਕਰਦੇ ਆ, ਤੇ ਹੋਰ ਕਰ ਲਈ ਆ DHO ਸ਼ਿਪ, ਇੰਨੀ ਕਰ ਲਈ ਸੀਗੀ। ਔਰ ਮੈਂ ਤਾਂ ਅਲਟੀਮੇਟਲੀ ਮੈਂ ਹੋਰ ਵੀ ਥੋੜ੍ਹਾ ਚਿਰ ਰਹਿ ਜਾਂਦਾ ਤਾਂ ਵੀ ਤਾਂ ਮੈਂ ਰਿਟਾਇਰ ਹੋ ਹੀ ਜਾਣਾ ਸੀਗਾ ਵੈਸੇ ਵੀ, ਤੇ ਮੈਨੂੰ ਲੱਗਦਾ ਉਦੋਂ ਕੀ ਕਰਦੇ। ਸੋ ਮੈਨੂੰ ਲੱਗਦਾ ਸੀ ਵੀ ਜਿਹੜਾ ਇੱਕ ਜਿਹੜਾ ਰਾਜਨੀਤਿਕ ਖੇਤਰ ਜਾਂ ਕਿਸੇ ਹੋਰ ਸਟਰੀਮ 'ਚ ਵੀ ਕੋਈ ਸੇਵਾ ਵੱਡੇ ਵੱਡੀ ਕੀਤੀ ਜਾਵੇ। ਇੱਕ ਜ਼ਿਲ੍ਹੇ ਤੱਕ ਤੁਸੀਂ ਰਹਿ ਜਾਂਦੇ ਆ, ਤੁਹਾਡੀ ਸੀਮਾ ਹੁੰਦੀ ਇੱਕ, ਤੁਹਾਨੂੰ ਬਾਕੀ ਜ਼ਿਲ੍ਹਿਆਂ ਦੇ ਵੀ ਲੋਕ ਤੁਹਾਨੂੰ ਬੁਲਾਉਣਾ ਚਾਹੁੰਦੇ, ਸਾਡੇ ਆਓ, ਸਾਡੇ ਵੀ ਇੱਧਰ ਆ, ਸਾਡੇ ਗੰਦ ਵਿਕਦਾ, ਹੁਣ ਤੱਕ ਆਉਂਦੇ ਆ।
ਕਈ ਲੋਕ ਸਵਾਲ
ਪਰ ਮੈਂ ਚਾਹੂੰਗਾ ਕਦੇ ਮੌਕਾ ਇੱਦਾਂ ਦਾ ਆਵੇ, ਉਹਨਾਂ ਦੇ ਜ਼ਿਲ੍ਹਿਆਂ 'ਚ ਵੀ ਪਹੁੰਚਾਂ, ਫੂਡ ਸੇਫਟੀ 'ਤੇ ਕੰਮ ਜ਼ਰੂਰ ਕਰਾਂ।
ਸਿਆਸੀ ਲੋਕ ਤਾਂ ਕਹਿੰਦੇ ਨੇ ਕਿ ਸੇਵਾ ਕਈ ਤਰੀਕਿਆਂ ਨਾਲ ਕੀਤੀ ਜਾ ਜਾ ਸਕਦੀ ਹੈ, ਰਾਜਨੀਤੀ ਦੇ ਵਿੱਚ ਆ ਕੇ ਅਜਿਹੀ ਕਿਹੜੀ ਸੇਵਾ ਕੀਤੀ ਜਾਣੀ ਹੈ?
ਵੈਸੇ ਰਾਜਨੀਤੀ 'ਚ ਕਿਉਂ ਨਹੀਂ ਕੀਤੀ ਜਾ ਸਕਦੀ? ਕਿਉਂ? ਉਹ ਵੀ ਤਾਂ ਇੱਕ ਖੇਤਰ ਹੈ ਔਰ ਲੋਕਤੰਤਰਿਕ ਢਾਂਚਾ ਤਾਂ ਵੈਸੇ ਹੀ ਬਹੁਤ ਵੱਡਾ ਹੁੰਦਾ। ਮੈਨੂੰ ਇਹ ਦੱਸੋ ਵੀ ਜਦੋਂ ਸਾਡਾ ਦੇਸ਼ ਇੰਡੀਪੈਂਡੈਂਟ ਛੱਬੀ ਜਨਵਰੀ ਨੂੰ ਜਦੋਂ ਗਣਤੰਤਰ ਦਿਵਸ ਮਨਾਉਂਦੇ, ਰਿਪਬਲਿਕ ਡੇ ਮਨਾਉਂਦੇ ਹਾਂ, ਪੂਰਨ ਰੂਪ 'ਚ ਦੇਸ਼ ਉਦੋਂ ਆਜ਼ਾਦ ਮੰਨਿਆ ਜਾਂਦਾ, ਤੁਹਾਡਾ ਇੱਕ ਕਨਸਟੀਟਿਊਸ਼ਨ, ਤੁਹਾਡਾ ਸੰਵਿਧਾਨ ਲਾਗੂ ਹੋ ਜਾਂਦਾ। ਔਰ ਉਹ ਲੋਕਤੰਤਰ ਜਿਹੜਾ ਡੈਮੋਕ੍ਰੇਸੀ ਉਹ ਹੈ, ਲੋਕਤੰਤਰ ਹੈ ਜਿਹਦੇ 'ਚ ਕੋਈ ਵੀ ਬੰਦਾ ਸੋਚ ਸਕਦਾ ਕਿਸੇ ਵੀ ਪਦ 'ਤੇ ਬਹਿਣਾ, ਕੋਈ ਮੰਤਰੀ ਰਾਜਾ ਬਣਨ ਦਾ ਉਹ ਖੁਆਬ ਲੈ ਸਕਦਾ। ਇਹ ਨਹੀਂ ਵੀ ਮਾਂ ਦੇ ਪੇਟ ਤੋਂ ਰਾਜਾ ਪੈਦਾ ਹੋਊਗਾ ਜਾਂ ਇੱਕ ਇੱਦਾਂ ਨਾਮਜ਼ਦ ਹੋ ਜਾਊਗਾ। ਅਤੇ ਮੇਰਾ ਖਿਆਲ ਹੈ ਜੇ ਡੈਮੋਕ੍ਰੇਸੀ ਦਾ, ਲੋਕਤੰਤਰਿਕ ਢਾਂਚੇ ਦਾ ਹਰ ਬੰਦੇ ਨੂੰ ਰਾਈਟ ਹੈ ਵੀ ਉੱਧਰ ਜਾ ਸਕਦਾ। ਇਹ 'ਚ ਬੁਰੀ ਗੱਲ ਕੀ ਆ? ਬੜੀ ਵੱਡੀ ਦੇਸ਼ ਦੀ ਗੱਲ ਆ। ਜੇ ਸਭ ਵੱਡੀ ਸਭ ਤੋਂ ਡੈਮੋਕ੍ਰੇਸੀ ਇੰਡੀਆ, ਤਾਂ ਇਹ ਪ੍ਰਾਊਡ ਦੀ ਗੱਲ ਹੈ। ਅਤੇ ਲੋਕਤੰਤਰ ਦਾ ਜਿਹਦੇ ਜਾਣ ਦਾ ਫੈਸਲਾ ਕੋਈ ਵੀ ਬੰਦਾ ਲੈਂਦਾ ਆ, ਇਹਨੂੰ ਬੁਰਾ ਕਿਉਂ ਸਮਝਿਆ ਜਾਂਦਾ? ਲੋਕਤੰਤਰ ਤਾਂ ਵੈਸੇ ਹੀ ਬਹੁਤ ਵੱਡੀ ਗੱਲ ਹੈ ਔਰ ਉਹਦੇ ਵਿੱਚ ਤੁਸੀਂ ਜੇ ਚਾਹੋ ਤਾਂ ਮੇਰਾ ਖਿਆਲ ਆ ਬਹੁਤ ਵੱਡੇ ਪੱਧਰ 'ਤੇ ਬਹੁਤ ਕੁਛ ਕਰ ਸਕਦੇ ਹੋ। ਮੋਰ ਓਵਰ ਮੈਂ ਇਹ ਸੋਚਦਾ, ਜੇ ਤੁਸੀਂ ਵਾਰ-ਵਾਰ ਕਦੀ ਕੋਈ ਰਾਜਨੀਤੀ 'ਤੇ ਗੱਲ ਕਰ ਦਿੰਦਾ ਬੰਦਾ ਵੀ ਮੈਂ ਰਾਜਨੀਤੀ 'ਚ ਜਾਣਾ, ਉਹਨੂੰ ਲੋਕੀ ਇੱਦਾਂ ਸਮਝਣ ਪਤਾ ਨਹੀਂ ਕਿਹੜੇ ਖੇਤਰ ਇੱਕ ਇੱਦਾਂ ਦੇ ਮਾੜੇ 'ਚ ਜਾ ਰਿਹਾ। ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਤਾਂ ਇਹ ਹੋਇਆ ਵੀ ਜਿਹੜੇ ਬੰਦੇ ਕੋਈ ਓਨੈਸਟ ਜਾਂ ਕੋਈ ਅੱਛੇ ਬੰਦੇ ਆ, ਜੇ ਉਹ ਸੋਚ ਵਾਲੇ, ਮੈਂ ਤੁਹਾਨੂੰ ਹੈਰਾਨੀ ਦੀ ਗੱਲ, ਮੇਰੀ ਕੱਲ੍ਹ ਹੀ ਕਿਸੇ ਨਾਲ ਗੱਲ ਹੁੰਦੀ ਸੀ, ਉਹ ਕਹਿੰਦੇ ਵੀ ਜਿਹੜਾ ਹੁਣ ਫੋਰਮੈਟ ਜਾਂ ਉਹ ਭਰਿਆ, ਉਹਦੇ 'ਚ ਉਹਨਾਂ ਨੇ ਪੁੱਛਿਆ ਵੀ ਅਗਰ ਤੁਸੀਂ ਟਿਕਟ ਦਿੰਦੇ ਹੋ ਕਿਸੇ ਨੂੰ ਜਿਹੜਾ ਇਲੈਕਸ਼ਨ ਲੜਦਾ ਹੈ, ਤਾਂ ਉਹਦੇ 'ਚ ਇੱਕ ਬ- ਬਣਿਆ ਵੀ ਤੁਸੀਂ ਜਿਹੜੀ ਜੇ ਅਗਰ ਕਿਸੇ ਕ੍ਰਿਮੀਨਲ ਬੈਕਗਰਾਊਂਡ ਨੂੰ ਜਾਂ ਇੱਦਾਂ ਦੇ ਨੂੰ ਟਿਕਟ ਦਿੰਦੇ ਹੋ, ਤਾਂ ਉਹਦੇ 'ਚ ਉਹਨਾਂ ਨੇ ਕਿਹਾ ਵੀ ਉਹਦੇ 'ਚ ਉਹਨਾਂ ਨੇ ਅੱਗੇ ਪੁੱਛਿਆ ਵੀ ਤੁਸੀਂ ਇਹ ਤੁਹਾਡੀ ਪਸੰਦ ਕਿਉਂ ਬਣਿਆ, ਤੁਸੀਂ ਇਹਨੂੰ ਕਿਉਂ ਟਿਕਟ ਦਾ ਕਾਰਨ ਦੱਸੋ ਵੀ ਇਹਨੂੰ ਫਿਰ ਕਿਉਂ ਦੇ ਰਹੇ। ਸੋ ਇੱਦਾਂ ਦੀ ਜੇ ਚੇਂਜ ਆਉਂਦੀ ਹੈ ਡੈਮੋਕ੍ਰੇਸੀ 'ਚ, ਇੱਕ ਅੱਛਾ ਲੋਕਤੰਤਰ ਸਥਾਪਿਤ ਹੁੰਦਾ ਜੇ ਆਉਣ ਵਾਲੇ ਸਮੇਂ 'ਚ, ਇਹ 'ਚ ਬੁਰੀ ਗੱਲ ਕੀ ਹੈ? ਜੇ ਚੰਗੇ ਬੰਦੇ ਆਉਣਗੇ ਰਾਜਨੀਤਿਕ ਖੇਤਰ 'ਚ ਜਾਂ ਵਧੀਆ ਵਧੀਆ ਆਉਣ, ਓਨੈਸਟ ਆਉਣ, ਤਾਂ ਇੱਕ ਪਾਸੇ ਤਾਂ ਕਹਿੰਦੇ ਯਾਰ ਆਉਣੇ ਚਾਹੀਦੇ ਆ, ਆਉਣੇ ਚਾਹੀਦੇ, ਤੁਸੀਂ ਸਾਰੇ ਕਹਿੰਦੇ, ਲੋਕ ਸਾਰੇ ਕਹਿੰਦੇ ਆ। ਜੇ ਕੋਈ ਆਉਣ ਦੀ ਸੋਚਦਾ ਤਾਂ ਉਹਨੂੰ ਸੋਚਦੇ ਵੀ ਤੂੰ ਕਿਉਂ ਜਾ ਰਿਹਾ, ਇਹਨਾਂ ਦਾ ਕਾਹਦਾ ਜਵਾਬ ਦਈਏ?
ਅੱਛਾ, ਤੁਸੀਂ ਕੀ ਕਿਵੇਂ ਸਮਝਦੇ ਹੋ? ਤੁਸੀਂ ਕਾ ਤਿੰਨ ਸਾਲ ਜਿਹੜਾ ਹੈਗਾ ਉਹ ਅਫਸਰ ਰਹੇ, ਤੁਸੀਂ ਸੇਵਾ ਕੀਤੀ ਕਾਫੀ, ਰਾਜਨੀਤੀ ਦੇ ਵਿੱਚ ਆ ਕੇ ਤੁਹਾਡੇ ਤੋਂ ਉਹ ਅਜਿਹੀ ਸੇਵਾ ਹੋਵੇਗੀ ਜਿਵੇਂ ਤੁਸੀਂ ਅਫਸਰ ਰਹਿ ਕੇ ਕੀਤਾ?
ਜੇ DHO ਸ਼ਿਪ ਕਰ ਕਰ ਦਿੱਤੀ ਹੈ, ਜਦੋਂ DHO ਸ਼ਿਪ ਲਈ ਸੀ ਤੁਸੀਂ ਪੰਜਾਬ ਦੇ ਬਾਕੀ DHO ਤੇ ਜਾਂ ਲੋਕਾਂ ਨੇ ਸਵਾਲ ਨਹੀਂ ਉਠਾਏ? ਉਠਾਏ ਹੀ ਹੈ। ਫਿਰ ਬਾਕੀ ਜ਼ਿਲ੍ਹਿਆਂ ਦੇ ਸੁੱਤੇ ਹੋ ਅਫਸਰ, ਬਾਕੀ ਜ਼ਿਲ੍ਹਿਆਂ 'ਚ ਕਿਉਂ ਨਹੀਂ ਹੁੰਦੇ? ਮੈਂ ਥੋੜ੍ਹਾ ਉਠਾਏ ਸਵਾਲ ਕਿਸੇ ਤੇ, ਲੋਕਾਂ ਨੇ ਉਠਾਏ ਨਾ। ਇਹਦਾ ਮਤਲਬ ਆ ਵੀ ਆਪਾਂ ਕੁਛ ਵਿਲੱਖਣ ਕੰਮ ਕੀਤਾ, ਕੁਛ ਅਲੱਗ ਕੰਮ ਕੀਤਾ ਨਾ, ਪੋਜ਼ੀਟਿਵ।
ਗੱਲ ਤਾਂ ਇੱਥੇ ਹੈ ਕਿ ਰਾਜਨੀਤੀ ਦੇ ਵਿੱਚ ਆ ਕੇ ਤੁਸੀਂ
ਮੈਂ ਮੈਂ ਹਾਂ, ਮੈਂ ਉੱਤਰ ਦੇਣਾ ਨਾ। ਜੇ ਰਾਜਨੀਤਿਕ ਖੇਤਰ ਵਿੱਚ ਮੈਂ ਸੋਚ ਰਿਹਾ, ਸਮਾਂ ਤਾਂ ਦੇਣਾ ਚਾਹੀਦਾ ਨਾ, ਉਹਨੂੰ ਵੇਟ ਤਾਂ ਕਰ ਲੈਣੀ ਚਾਹੀਦੀ ਆ, ਥੋੜ੍ਹੀ ਪੇਸ਼ੈਂਸ ਰੱਖਣੀ ਚਾਹੀਦੀ ਹੈ। ਦੇਖੋ ਸਹੀ ਵੀ ਰਾਜਨੀਤੀ 'ਚ ਜਾ ਕੇ ਕੀ ਪ੍ਰੂਵ ਕਰਦਾ। ਹੋ ਸਕਦਾ ਇਹ ਤੁਹਾਨੂੰ ਡਿਸਪਰੂਵ ਹੀ ਕਰਦਾ ਤੁਹਾਡੇ ਮਨ ਦੇ ਜਿਹੜੇ ਮਾੜੇ ਖਿਆਲ ਆ, ਤਾਂ ਵੀ ਯਾਰ ਇਹ ਵੀ ਇੱਦਾਂ ਹੀ ਚੱਲਣਾ, ਇੱਥੇ ਕੌਣ ਸੇਵਾ ਕਰਦਾ, ਇੱਥੇ ਤਾਂ ਲੋਕੀ ਆਉਂਦੇ ਹੀ ਆਪਣੇ ਇੰਟਰਸਟ ਲਈ ਆ। ਅਤੇ ਜੇ ਆਪਣੇ ਵੈਸਟਡ ਇੰਟਰਸਟ ਲਈ ਆਉਣਾ ਹੁੰਦਾ ਨਾ ਅਤੇ ਪੈਸੇ ਇਕੱਠੇ ਕਰਨੇ ਹੁੰਦੇ, ਤਾਂ DHO ਸ਼ਿਪ ਦਾ ਪੀਰੀਅਡ ਵੀ ਬਹੁਤ ਸੀਗਾ ਮੇਰੇ ਕੋਲ, ਮੈਂ ਕਰ ਸਕਦਾ ਸੀ। ਉਹ ਤਾਂ ਹੱਥ 'ਚ ਸੀਗਾ, ਉਹ ਤਾਂ ਸਾਢੇ ਤਿੰਨ ਸਾਲ ਦੀ ਨੌਕਰੀ ਛੱਡੀ ਵੀ ਹੈ, ਉਹ ਤਾਂ ਉਹ ਤਾਂ ਹੱਥ ਸੀ, ਉਹਦਾ ਤਾਂ ਫਾਇਦਾ ਲੈ ਲੈਣਾ ਚਾਹੀਦਾ ਸੀ। ਫਿਰ ਜੇ ਉੱਥੇ ਨਹੀਂ ਓਨੈਸਟਲੀ ਕੀਤੀ, ਓਨੈਸਟਲੀ ਕੰਮ ਜੇ ਕੀਤਾ, ਉੱਥੇ ਨਹੀਂ ਪੈਸੇ ਬਟੋਰੇ ਲੋਕਾਂ ਤੋਂ, ਤਾਂ ਥੋੜ੍ਹਾ ਬਹੁਤ ਤਾਂ ਸਾਨੂੰ ਜ਼ਰੂਰ ਬੈਨੀਫਿਟ ਆਫ ਡਾਊਟ ਦਿੱਤਾ ਜਾਣਾ ਚਾਹੀਦਾ ਵੀ ਸ਼ਾਇਦ ਸ਼ਾਇਦ ਯਾਰ ਸੱਚੀ ਇਮਾਨਦਾਰੀ ਨਾਲ ਕੰਮ ਕਰੇਗਾ ਹੀ, ਰਾਜਨੀਤੀ 'ਚ ਆ ਕੇ ਵੀ ਸ਼ਾਇਦ ਕਰੇ। ਤਾਂ ਮੈਨੂੰ ਮੈਂ ਬਾਕੀ ਤਾਂ ਸਮੇਂ 'ਤੇ ਵੀ ਕੋਈ ਚੀਜ਼ ਛੱਡ ਦੇਣੀ ਚਾਹੀਦੀ ਕਿ ਫਟਾਫਟ ਹੀ ਉੱਤਰ ਦੇ ਦੇਣੇ ਚਾਹੀਦੇ ਪਹਿਲਾਂ ਹੀ। ਜਿਹੜੀ ਚੀਜ਼ ਦਸ ਸਾਲ ਬਾਅਦ, ਪੰਜ ਸਾਲ ਬਾਅਦ ਹੋਣੀ ਆ, ਅੱਜ ਹੀ ਉਹਦੇ ਬਾਰੇ ਜੋ ਕਹਿ ਦਈਏ, ਮੈਨੂੰ ਗੱਲ ਨਹੀਂ ਖਰੀ ਲੱਗਦੀ।
ਅੱਛਾ, ਤੁਹਾਡੀ ਇੱਕ ਆਪ ਦੇ ਵਿੱਚ ਜਾਣ ਦੀ ਜਦੋਂ ਗੱਲਾਂ ਚਰਚਾਵਾਂ ਸ਼ੁਰੂ ਹੋਈਆਂ ਸੀਗੀਆਂ, ਕਾਫੀ ਤੁਹਾਡੇ ਨਾਲ ਪੱਤਰਕਾਰਾਂ ਨੇ ਵੀ ਗੱਲਬਾਤ ਕੀਤੀ, ਤੁਸੀਂ ਵੀ ਤੁਹਾਡੇ ਸਾਥੀਆਂ ਨੇ ਵੀ ਕਿਹਾ ਕਿ ਹਾਂ ਆਪ ਦੇ ਵਿੱਚ ਜੁਆਇਨਿੰਗ ਹੋ ਸਕਦੀ ਹੈ ਇਹਨਾਂ ਦੀ, ਬੜੀ ਚਰਚਾ ਚੱਲੀ। ਉਸ ਤੋਂ ਬਾਅਦ ਤੁਸੀਂ ਆਪ ਦੇ ਵਿੱਚ ਨਾ ਜੁਆਇਨਿੰਗ ਕਰਕੇ ਅਕਾਲੀ ਦਲ ਦੇ ਵਿੱਚ ਗਏ। ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਤੁਸੀਂ ਇਹ ਵੀ ਕਹੀ ਕਿ ਚੰਗਾ ਹੋਇਆ ਮੈਂ ਆਪ ਦੇ ਵਿੱਚ ਨਹੀਂ ਗਿਆ, ਤਾਂ ਕਿ ਜੋ ਕੰਮ ਮੈਂ ਕਰ ਰਿਹਾ ਵਾਂ ਜਾਂ ਫਿਰ ਕਰੂੰਗਾ ਉਹ ਆਪ ਦੇ ਵਿੱਚ ਰਹਿ ਕੇ ਨਹੀਂ ਹੋਵੇਗਾ। ਆਪ ਦੇ ਵਿੱਚ ਕੀ ਅਜਿਹੀ ਚੀਜ਼ਾਂ ਨੇ ਜਿਸ ਕਾਰਨ ਤੁਹਾਡੇ ਤੋਂ ਕੰਮ ਨਹੀਂ ਕਰ ਹੋਣਗੇ?
ਮੈਂ ਨਾ ਕੁਛ ਹਿਸਟਰੀ ਦੇਖੀ ਵੀ ਆ, ਕੁਛ ਚੀਜ਼ਾਂ ਮੈਂ ਦੇਖੀਆਂ ਵੀ ਜਿਹੜੇ ਬੰਦੇ ਜਿਨ੍ਹਾਂ ਦਾ ਚਿਹਰਾ ਮੋਹਰਾ ਦਿਖਾ ਕੇ ਜ- ਪੰਜਾਬ ਦੇ ਲੋਕਾਂ ਦੇ ਮਨ 'ਚ ਧਾਰਨਾ ਬਣਾਈ ਸੀ ਵੀ ਪਰਿਵਰਤਨ ਦੀ, ਚੇਂਜ ਦੀ, ਉਹ ਬੰਦੇ ਕੋਈ ਮੈਂ ਬਹੁਤਾ ਇੰਡੀਪੈਂਡੈਂਟਲੀ ਫਰੀਡਮ ਨਾਲ ਕੰਮ ਕਰਦੇ ਦੇਖੇ ਨਹੀਂ। ਮੈਂ ਉਹਨਾਂ ਨੂੰ ਦੇਖਿਆ ਵੀ ਉਹ ਯਾਰ ਖੁੱਲ੍ਹ ਕੇ ਕੰਮ ਤਾਂ ਕਰ ਨਹੀਂ ਸਕੇ। ਔਰ ਇੰਨਾ ਜ਼ਿਆਦਾ ਜਦੋਂ ਮੈਂ ਬਾਅਦ 'ਚ ਦੇਖਿਆ ਵੀ ਜਦੋਂ ਵਿੱਚ ਵੜ ਕੇ ਦੇਖਿਆ ਵੀ ਯਾਰ ਇਹ ਬੰਦੇ ਨੂੰ ਫਰੀਡਮ ਹੀ ਨਹੀਂ ਹੈਗੀ ਦਿੰਦੇ, ਬੋਲਣ ਦੀ ਨਹੀਂ ਆਜ਼ਾਦੀ, ਕੋਈ ਗੱਲ ਨਹੀਂ ਸਹੀ ਜੇ ਕਿਤੇ ਕੋਈ ਕਰ ਸਕਦਾ। ਇੱਕ ਸਟੇਟਮੈਂਟ ਦੇਣ ਲਈ ਵੀ ਵਿੱਚ ਬੰਦਿਆਂ ਤੋਂ ਇਹ ਵੀ ਪਤਾ ਲੱਗਾ ਵੀ ਸਟੇਟਮੈਂਟ ਨਹੀਂ ਬੰਦਾ ਕੋਈ ਦੇ ਸਕਦਾ ਕੋਈ ਉੱਦਾਂ ਦੀ। ਸੋ ਜਿਹੜੀ ਇੰਨੀ ਰਿਸਟ੍ਰਿਕਸ਼ਨ ਹੈ, ਜਿਹੜਾ ਕੰਮ ਕਰਨ ਦਾ ਤਰੀਕਾ ਤੁਹਾਨੂੰ ਉਹ ਵੀ ਜੇ ਕੱਲ੍ਹ ਨੂੰ ਇੱਦਾਂ ਦਾ ਹੋਵੇ, ਮੈਨੂੰ ਇਹ ਨਹੀਂ ਲੱਗਿਆ ਵੀ ਇੰਨਾ ਤੁਸੀਂ ਤੁਹਾਨੂੰ ਬੰਨ੍ਹ ਕੇ ਇੰਨਾ ਥੋੜ੍ਹੇ ਜਿਹੇ ਜਿਹੜਾ ਇੱਕ ਤੰਗ ਜਿਹੇ ਦਾਇਰੇ 'ਚ ਕੰਮ ਕਰਨਾ ਪਵੇ, ਕਿਉਂਕਿ ਹਿਸਟਰੀ ਜਿਹੜੀ ਹੈ ਨਾ ਉਹ ਉਹ ਤੋਂ ਮੈਨੂੰ ਲੱਗਿਆ। ਅਤੇ ਬਾਕੀ ਮੈਂ ਇਹ ਜ਼ਰੂਰ ਚਾਹੁੰਦਾ ਸੀਗਾ ਵੀ।
ਜਿਹੜੀ ਗੱਲ ਮੈਂ ਅੱਜ ਦੀ ਆ, ਉਹ ਗੱਲ ਅੱਜ ਦੀ ਹੈ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ ਹੈ, ਇਹ ਮੇਰਾ ਪਲੇਟਫਾਰਮ ਹੈ। ਔਰ ਉੱਥੇ ਮੈਂ ਤੁਹਾਨੂੰ ਸੱਚੀ ਦੱਸਾਂ, ਮੇਰਾ ਸ਼੍ਰੋਮਣੀ ਅਕਾਲੀ ਦਲ 'ਚ ਜਾਣ ਦਾ ਵੀ ਕੋਈ ਇੱਦਾਂ ਮਨ ਥੋੜ੍ਹਾ ਵੀਗਾ ਬਣਿਆ ਵੀ ਮੈਂ ਉੱਧਰ ਜਾ ਸਕਦਾ ਸੀ ਜਾਂ ਜਾ ਰਿਹਾ ਸੀ। ਇੱਕ ਲੀਡਰ ਜਿਹੜਾ ਉਹਨਾਂ ਦੇ ਪੰਜਾਬ ਦਾ ਸਟੇਟ ਪ੍ਰੈਜ਼ੀਡੈਂਟ ਹੋਣ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਵੀ ਵੱਡੇ ਲੀਡਰ ਹੈ ਔਰ ਪੁਰਾਣੀ ਹਿਸਟਰੀ ਹੈ ਕਿੰਨੀ, ਉਹਨਾਂ ਦਾ ਪਰਿਵਾਰ ਸੀ ਐਮ ਰਹੇ ਆ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਐਡੇ ਵੱਡੇ ਨੇਤਾ ਰਹੇ ਆ। ਉਹ ਤੁਹਾਨੂੰ ਸੋਸ਼ਲ ਮੀਡੀਆ ਤੋਂ ਦੇਖ ਕੇ, ਆ ਸਿਰਫ ਸੋਸ਼ਲ ਮੀਡੀਆ ਤੋਂ ਦੇਖ ਕੇ ਤੁਹਾਨੂੰ ਬੁਲਾਉਣ ਵੀ ਮੈਂ ਮਿਲਣਾ ਉਹਨਾਂ ਨੂੰ, ਬੁਲਾਓ, ਮੈਂ ਮੈਨੂੰ ਮਿਲਾਓ, ਤਾਂ ਤੁਹਾਡੇ ਨਾਲ ਸਿਟਿੰਗ ਕਰਨ ਔਰ ਤੁਹਾਨੂੰ ਇਕੱਲਿਆਂ ਨੂੰ ਜੁਆਇਨ ਵੀ ਕਰਾਉਣ ਆ ਜਾਣ ਹੁਸ਼ਿਆਰ ਜਲੰਧਰ 'ਚ, ਆਪ ਹੀ ਸਾਰਾ ਕਰਨ। ਤਾਂ ਮੇਰਾ ਖਿਆਲ ਆ ਮੇਰੇ ਵਰਗੇ ਇੱਕ ਪਿੰਡ ਦੇ ਬੰਦੇ ਲਈ ਜਿਹੜਾ ਇੱਕ ਮੈਂ ਕੋਈ DHO ਕੋਈ ਬਹੁਤ ਵੱਡੀ ਗੱਲ ਨਹੀਂ, ਇੱਥੇ ਸਿਵਲ ਸਰਜਨ ਮੰਤਰੀ ਸਰਕਾਰਾਂ ਜਿਹਨਾਂ ਦੀਆਂ ਉਹ ਸਰਕਾਰਾਂ ਰਹੀਆਂ ਐਡੀਆਂ ਵੱਡੀਆਂ, ਉਹ ਜੋ ਤੁਹਾਨੂੰ ਇੰਨਾ ਪਿਆਰ ਦਿੰਦੇ ਆ ਤਾਂ ਮੇਰਾ ਖਿਆਲ ਵਧੀਆ ਲੱਗਦਾ ਹਰ ਇੱਕ ਨੂੰ, ਬੁਰਾ ਨਹੀਂ ਲੱਗਦਾ। ਅਤੇ ਮੈਂ ਮੈਂ ਕਿਹਾ ਯਾਰ ਠੀਕ ਹੈ, ਕਿਉਂਕਿ ਜਿਹੜੀ ਚੋਣ ਹੈ ਉਹ ਉਹ ਬੰਦਾ ਜਿਹੜਾ ਆ ਸਰਕਮ ਕਈ ਫੈਸਲੇ ਸਰਕਮਸਟੈਂਸ਼ੀਅਲ ਹੁੰਦੇ ਆ, ਸਰਕਮਸਟੈਂਸਸ ਦੇ ਮੁਤਾਬਕ ਤੁਸੀਂ ਜ਼ਰੂਰ ਲੈਂਦੇ ਹੋ ਵੀ ਯਾਰ ਆਹ ਆਹ ਠੀਕ ਹੈ। ਸੋ ਮੈਂ ਗਿਆ ਆ, ਮੇਰੇ ਖਿਆਲ ਉਹ ਹੁਣ ਗੱਲ ਜਿਹੜੀ ਆ ਅੱਜ ਦੀ ਕਰੀਏ, ਅੱਜ ਅਸੀਂ ਇੱਧਰ ਆਏ ਹਾਂ ਅਤੇ ਕੋਸ਼ਿਸ਼ ਕਰਾਂਗੇ, ਮਿਹਨਤ ਕਰਾਂਗੇ ਵੀ ਪਾਰਟੀ ਬਹੁਤ ਸੱਤਾ 'ਚ ਆਵੇ, ਪੰਜਾਬ 'ਚ ਤਾਕਤ 'ਚ ਆਵੇ, ਸਰਕਾਰ ਬਣੇ। ਔਰ ਸਭ ਤੋਂ ਪਹਿਲਾਂ ਤਾਂ ਤੁਸੀਂ ਬਹੁਤੇ ਸੁਪਨੇ ਟਿਕਟਾਂ ਦੇ ਨਹੀਂ ਜਾਂ ਇੱਦਾਂ ਲੈਣੇ ਚਾਹੀਦੇ ਵੀ ਤੁਸੀਂ ਹੁਣੇ ਹੀ ਮੰਤਰੀ ਬਣ ਗਏ ਅੱਜ ਹੀ, ਇੱਦਾਂ ਦਾ ਨਹੀਂ। ਪਹਿਲਾਂ ਜੇ ਪਾਰਟੀ ਕੁਛ ਬਣਦੀ ਆ ਤਾਂ ਹੀ ਤੁਸੀਂ ਕੁਛ ਬਣਦੇ ਹੋ। ਪਾਰਟੀ ਦਾ ਸਟਰੈਂਥ ਸਟਰੋਂਗ ਹੋਣਾ, ਸਰਕਾਰ ਸੱਤਾ 'ਚ ਆਉਣਾ, ਉਹ ਬਹੁਤ ਮੱਚ ਮੋਰ ਇੰਪੋਰਟੈਂਟ ਹੈ।
ਅੱਛਾ, ਜੇਕਰ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦਾ ਗੱਠਜੋੜ ਹੁੰਦਾ ਹੈ, ਕੀ ਤੁਸੀਂ ਫਿਰ ਵੀ ਸੇਵਾ ਕਰ ਪਾਓਗੇ? ਜੇਕਰ ਤੁਹਾਨੂੰ ਕੁਝ ਮਿਲਦਾ ਜਾਂ ਫਿਰ ਕਈ ਚੀਜ਼ਾਂ ਜੋ ਸਰਕਮਸਟੈਂਸ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਦਲਾਵ ਹੋਵੇਗਾ, ਉਸ ਤੋਂ ਬਾਅਦ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲ ਜਾਵੇਗਾ, ਸੇਵਾ ਤੁਸੀਂ ਕਰ ਪਾਓਗੇ ਉਸ ਟਾਈਪ ਜਿਵੇਂ ਤੁਸੀਂ ਅਫਸਰ ਰਹਿ ਕੇ ਕੀਤੀ ਹੈ?
ਨਹੀਂ, ਕੋਈ ਇਹ ਤਾਂ ਕੋਈ ਗੱਲ ਹੀ ਨਹੀਂ। ਪਹਿਲੀ ਤਾਂ ਗੱਲ ਹੈ ਇਹ ਮੇਰਾ ਇਸ਼ੂ ਹੀ ਨਹੀਂ ਹੈਗਾ, ਮੈਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ ਅਲਾਇੰਸ ਦੇ ਬਾਰੇ 'ਚ ਹੋਣਾ ਨਾ ਹੋਣਾ। ਜਿਹੜੀ ਗੱਲ ਮੇਰੇ ਪੱਧਰ ਦੀ ਹੀ ਨਹੀਂ ਹੈਗੀ, ਮੈਂ ਉਹਦੇ ਬਾਰੇ ਦਿਮਾਗ ਵੀ ਨਹੀਂ ਖਰਚਣਾ ਚਾਹੁੰਦਾ, ਮੈਂ ਟਮਾਂ ਸਮਾਂ ਵੀ ਨਹੀਂ ਵੇਸਟ ਕਰਨਾ ਉੱਤੇ। ਜਿਹੜੀ ਕੋਰ ਕਮੇਟੀ ਉੱਦਣ ਵੀ ਸਰਦਾਰ ਬਾਦਲ ਸਾਹਿਬ ਨੇ ਕਿਹਾ ਸੀ, ਪ੍ਰਧਾਨ ਜੀ ਨੇ, ਵੀ ਇਹ ਤਾਂ ਕੋਰ ਕਮੇਟੀ ਦੀਆਂ ਗੱਲਾਂ ਆ, ਉਹ ਫੈਸਲਾ ਲੈਣ ਨਾ ਲੈਣ, ਬਾਈ ਤਰੀਕ ਨੂੰ ਜਿਵੇਂ ਉਹਨਾਂ ਨੇ ਮੀਟਿੰਗ ਵੀ ਰੱਖੀ ਹੈ, ਅਤੇ ਉਹਦੇ 'ਚ ਮੇਰਾ ਤਾਂ ਕੋਈ ਨਹੀਂ ਹੈਗਾ ਰੋਲ। ਮੈਂ ਤਾਂ ਚੁੱਪ ਕਰਕੇ, ਅਸੀਂ ਤਾਂ ਬੈਠੇ, ਅਸੀਂ ਤਾਂ ਪਾਰਟੀ 'ਚ ਵੈਸੇ ਇੱਕ ਸਧਾਰਨ ਸਿੰਪਲ ਵਰਕਰ ਜਾਂ ਇੱਕ ਸਿਪਾਹੀ ਦੇ ਤੌਰ 'ਤੇ ਹੀ ਆਏ ਹਾਂ। ਜਿੱਦਾਂ ਮਿਹਨਤ ਕਰਾਂਗੇ, ਮਿਹਨਤ ਕਰਦਿਆਂ ਕਰਦਿਆਂ ਬੰਦਾ ਕਿੱਦਾਂ ਦਾ ਕਿਸ ਸੇਵਾ ਮਿਲ ਜਾਂਦੀ, ਕਿਸ ਰੂਪ 'ਚ ਚੱਲ ਜਾਂਦੇ, ਇਹ ਤਾਂ ਸਮੇਂ ਦੀਆਂ ਗੱਲਾਂ ਆ, ਇਹ ਫਿਊਚਰ ਦੀਆਂ ਗੱਲਾਂ ਆ, ਅੱਜ ਦੀਆਂ ਥੋੜ੍ਹਾ ਗੱਲਾਂ ਆ।
ਸ਼ੁਕਰੀਆ। ਤਾਂ ਬਿਲਕੁਲ ਡਾਕਟਰ ਲਖਬੀਰ ਹੋਰੀ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ, ਲੋਕਾਂ ਦੇ ਜੋ ਸਵਾਲ ਨੇ, ਕਿਉਂਕਿ ਜਦੋਂ ਤੋਂ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ ਉਸ ਤੋਂ ਬਾਅਦ ਕਈ ਸਵਾਲ ਜਿਹੜੇ ਨੇ ਉਹ ਖੜੇ ਹੋਏ, ਜਿਨ੍ਹਾਂ ਦੇ ਜਵਾਬ ਜਿਹੜੇ ਆ ਉਹ ਪਤਾ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਤਾਂ ਬਖੂਬ ਇਹਨਾਂ ਨੇ ਜਵਾਬ ਵੀ ਜਿਹੜੇ ਨੇ ਉਹ ਦਿੱਤੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਬਾਬੂਸ਼ਾਹੀ ਟਾਈਮ, ਹੁਸ਼ਿਆਰਪੁਰ।